ਤੋਂ ਬਿਨਾ ਮੋਟਰਸਾਈਕਲਸ ਆ ਰਹੇ ਨੇ, ਠੀਕ ਹੈ, ਚਾਰ ਪੰਜ ਹਾਂਜੀ, ਬਿਲਕੁਲ, ਬਾਰ-ਬਾਰ ਗੱਡੀਆਂ ਆ ਰਹੀਆਂ ਨੇ।
ਗੱਡੀਆਂ ਦੇਖ ਲਓ ਮੈਡਮ, ਪੰਜ ਪੰਜ ਬੈਠ ਕੇ, ਹਾਂਜੀ।
ਆਹ ਹੁਣ ਵੀ ਕਵਰ ਕਰੋ, ਘੁਮਾਓ ਗੱਡੀ, ਆ ਗੱਡੀ ਦਾ ਪੰਜਵਾਂ ਗੇੜਾ ਜੀ, ਠੀਕ ਹੈ। ਤਾਂ ਇਹਦੇ ਨਾਲ ਬੱਚਿਆਂ ਦੀ ਸੁਰੱਖਿਆ ਕਿੱਥੇ ਹੈ? ਠੀਕ ਹੈ, ਅਸੀਂ ਕਹਿ
ਮੈਡਮ, ਤੁਹਾਨੂੰ ਅੱਜ ਤੁਸੀਂ ਖੜੇ ਸੀ ਉਰੇ ਦੇਖ ਕੇ, ਤੁਸੀਂ ਦੇਖਿਆ ਨਾ ਤਿੰਨ ਤਿੰਨ ਬੈਠ ਕੇ ਬਿਨਾਂ ਨੰਬਰੀ ਮੋਟਰਸਾਈਕਲ।
ਮੈਂ ਬਿਲਕੁਲ, ਅਸੀਂ ਮੇਰੀ-
ਇੱਕ ਮਿੰਟ, ਇੱਕ ਮਿੰਟ, ਮੇਰਾ ਕੁਐਸਚਨ ਪਹਿਲਾਂ ਸੁਣ ਲਓ। ਬਿਨਾਂ ਨੰਬਰੀ ਤਿੰਨ ਤਿੰਨ ਬੈਠ ਕੇ ਤੁਹਾਡੇ ਸਾਹਮਣੇ ਮੋਟਰਸਾਈਕਲ ਦੇ ਲੰਘਦੇ ਸੀ, ਕਿਵੇਂ ਤੁਹਾਨੂੰ ਦੇਖ ਕੇ ਭੱਜ ਗਏ, ਮੋਟਰਸਾਈਕਲ ਮੋੜ ਲਏ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ, ਅਸੀਂ ਜਦੋਂ ਆ ਕੇ ਖੜੇ ਹਾਂ, ਉਸ ਟਾਈਮ ਛੁੱਟੀ ਨਹੀਂ ਹੋਈ ਸੀ, ਪਰ ਛੁੱਟੀ ਹੋਣ ਤੋਂ ਪਹਿਲਾਂ ਹੀ ਜਿਹੜੇ ਮੁੰਡੇ ਨੇ ਇੱਥੇ ਮੋਟਰਸਾਈਕਲਾਂ ਤੇ ਆ ਕੇ ਖੜਨਾ ਸ਼ੁਰੂ ਹੋ ਗਏ ਸੀ। ਮੈਂ ਵੀਡੀਓ ਬਣਾਈ ਆ। ਫਿਰ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਅੱਜ ਖੜੇ ਨੇ ਜਾਂ ਸਾਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਨਗੇ, ਤਾਂ ਉਹਨਾਂ ਨੇ ਚੱਕੇ ਮੋਟਰਸਾਈਕਲ ਆਪਣਾ ਨਿਕਲ ਚੁੱਕੇ ਨੇ। ਤੇ ਹੁਣ ਇੱਥੋਂ ਫਿਲਹਾਲ ਤਾਂ ਏਰੀਆ ਖਾਲੀ ਹੋ ਗਿਆ, ਫਿਲਹਾਲ ਸਾਨੂੰ ਕੋਈ ਬੱਚਾ ਨਹੀਂ ਦਿਖਿਆ। ਅਸੀਂ ਹਰ ਰੋਜ਼ ਹੀ ਏਦਾਂ ਖੜਾਂਗੇ। ਜੇ ਸਾਨੂੰ ਹੁਣ ਇਹ ਕੱਲ ਨੂੰ ਫੇਰ ਇੱਕ ਨਹੀਂ ਆਏ ਤਾਂ ਅਸੀਂ ਪੁਲਿਸ ਬੁਲਾ ਕੇ ਇਹਨਾਂ ਤੇ ਕਾਰਵਾਈ ਵੀ ਕਰਾਵਾਂਗੇ। ਤੇ ਪੁਲਿਸ ਨੂੰ ਹੁਣ ਇਹਨਾਂ ਦੇ ਨੰਬਰ ਦਿੰਨੇ ਆ, ਜਿਹੜੇ ਮੋਟਰਸਾਈਕਲਾਂ ਦੇ ਨੰਬਰ ਨਹੀਂ ਲੱਗੇ ਸੀ ਉਹ ਵੀ ਉਹਨਾਂ ਨੂੰ ਵੀ ਲੈ ਕੇ ਜਾਣ ਚੱਕ ਕੇ, ਤੇ ਜਿਹੜੇ ਬੱਚੇ ਮੋਟਰਸਾਈਕਲਾਂ ਵਾਲੇ ਨੇ ਜਾਂ ਗੱਡੀਆਂ ਵਾਲੇ ਨੇ ਉਹਨਾਂ ਦੇ ਵੀ ਚਲਾਨ ਕਰਨ ਜਾਂ ਉਹਨਾਂ ਤੇ ਵੀ ਬਣਦੀ ਕਾਰਵਾਈ ਕਰਨ।
ਮੈਡਮ, ਵੱਡੇ ਵੱਡੇ ਹੌਰਨ ਲਾਏ ਨੇ, ਤੁਸੀਂ ਦੇਖਿਆ ਮੋਟਰਸਾਈਕਲ ਦੇ ਪਟਾਕੇ ਵੀ ਆਉਂਦੇ ਨੇ, ਕਿਸੇ ਦਾ ਡਰ ਨਹੀਂ ਹੈਗਾ। ਅੱਜ ਤੁਸੀਂ ਆ ਕੇ ਖੜੇ ਹੋ, ਨਹੀਂ ਤਾਂ ਇਹ ਕਿਵੇਂ ਗੇੜੇ ਲਾਉਂਦੇ ਨੇ। ਅੱਜ ਤੁਹਾਨੂੰ ਦੇਖ ਕੇ ਇਹ ਗਲੀਆਂ ਮੁਹੱਲਿਆਂ 'ਚ ਵੜ ਗਏ, ਐਵੇਂ ਪੁਲਿਸ ਨੂੰ ਦੇਖ ਕੇ ਵੜਦੇ ਆ। ਇਹਦਾ ਕੋਈ ਪੱਕਾ ਹੱਲ ਦੱਸੋ, ਕੋਈ ਪੱਕਾ ਹੱਲ ਹੈ ਜੀ?
ਇੱਥੇ ਸਿਕਿਉਰਿਟੀ ਲਾਉਣੀ ਚਾਹੀਦੀ ਆ। ਸਕੂਲ ਵੱਲੋਂ ਲਾ ਦਿਓ, ਜੇ ਨਹੀਂ ਪੁਲਿਸ ਕੋਲ ਟਾਈਮ ਹੈਗਾ, ਸਕੂਲ ਵੱਲੋਂ ਲਾ ਦਿਓ ਨਾ ਕਿਸੇ ਨੂੰ। ਸਕੂਲ ਦਾ ਕੋਈ ਮੁਲਾਜ਼ਮ ਖੜ ਜਵੇ ਜਾਂ ਕੋਈ ਵੀ ਇੱਥੇ, ਉਹਨਾਂ ਚਿਰ ਜਿੰਨਾ ਚਿਰ ਛੁੱਟੀ ਹੁੰਦੀ ਹੈ ਉਹਨਾਂ ਚਿਰ ਖੜਨ, ਆਊਟਸਾਈਡਰ ਨੂੰ ਇੱਥੇ ਖੜਨ ਹੀ ਨਾ ਦੇਣ।
ਮੈਡਮ, ਇਹ ਇੱਕ ਸਕੂਲ ਨਹੀਂ ਹੈਗਾ, ਦੋਰਾਹੇ 'ਚ ਦਸ ਪੰਦਰਾਂ ਸਕੂਲ ਨੇ, ਸਾਰੇ ਸਕੂਲਾਂ ਦਾ ਇਹੀ ਹਾਲ ਹੈ ਜੀ।
ਫਿਲਹਾਲ ਅੱਜ ਇਸ ਸਕੂਲ ਤੇ ਮੋਰਚਾ ਲਾਇਆ, ਕੱਲ ਨੂੰ ਕਿਸੇ ਹੋਰ ਸਕੂਲ ਦੇ ਸਾਹਮਣੇ ਲਾਵਾਂਗੇ, ਪਰ ਇਹਨੂੰ ਖਤਮ ਕਰਕੇ ਛੱਡਾਂਗੇ।